ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Medicine Free Life ਚੈਨਲ ਤੇ। ਦੋਸਤੋ, ਇਸ ਤੋਂ ਪਹਿਲਾਂ ਵੀ ਤੁਸੀਂ ਸਾਡੀਆਂ ਵੀਡੀਓਜ਼ ਨੂੰ ਬਹੁਤ ਪਿਆਰ ਦਿੰਦੇ ਰਹੇ ਹੋ। ਅੱਜ ਵੀ ਜਿਹੜੀ ਵੀਡੀਓ ਤੁਹਾਡੇ ਸਨਮੁਖ ਲਿਆ ਰਹੇ ਹਾਂ, ਉਹ ਦਾਅਵੇ ਬੜੇ ਉੱਚੇ ਨੇ। ਸ਼ਾਇਦ ਇਸ ਤਰ੍ਹਾਂ ਦੇ ਹਾਲਾਤ, ਇਸ ਤਰ੍ਹਾਂ ਦੀ ਗੱਲਬਾਤ ਤੁਸੀਂ ਸ਼ਾਇਦ ਪਹਿਲਾਂ ਨਾ ਸੁਣੀ ਹੋਵੇ। ਅੱਜ ਸਾਡੇ ਨਾਲ ਇਹ ਲੜਕਾ ਬੈਠਾ ਹੈ, ਨਵਪ੍ਰੀਤ ਸਿੰਘ ਉਰਫ ਨਾਭਾ। ਇਹ ਫਿਰੋਜ਼ਪੁਰ ਦੇ ਇੱਕ ਵੱਡੇ ਉਦਯੋਗਿਕ ਘਰਾਣੇ ਦਾ ਲੜਕਾ ਹੈ ਤੇ ਇਸ ਨੂੰ ਜੋ ਸਮੱਸਿਆਵਾਂ ਸੀਗੀਆਂ, ਉਹ ਇਸ ਦੇ ਮੂੰਹੋਂ ਸੁਣੀਏ ਤਾਂ ਜ਼ਿਆਦਾ ਅੱਛਾ ਹੈ। ਇਸ ਤੋਂ ਪਹਿਲਾਂ ਜੋ ਇਹ ਬੋਲਦਾ ਸੀ, ਇਹਨੂੰ ਬੋਲਣਾ ਵੀ ਔਖਾ ਸੀ ਤੇ ਦੂਸਰੇ ਨੂੰ ਸਮਝਣਾ ਔਖਾ ਸੀ। ਹੁਣ ਇਹਦੀ ਆਵਾਜ਼ ਕਾਫੀ ਸਾਫ਼ ਹੋ ਗਈ ਹੈ। ਇਹਨੂੰ ਬਚਪਨ ਤੋਂ ਕੀ ਸੀ?
ਪੋਲੀਓ ਸੀ।
ਪੋਲੀਓ। ਇਹਨੂੰ ਬਚਪਨ ਤੋਂ ਪੋਲੀਓ ਸੀ ਤੇ ਜਦੋਂ ਸ਼ੁਰੂਆਤ ਵਿੱਚ ਸਾਡੇ ਸੈਂਟਰ ਆਇਆ ਹੈ, ਵੀਲ ਚੇਅਰ ਤੇ ਆਉਂਦਾ ਸੀ, ਤਾਂ ਵੀਲ ਚੇਅਰ ਤੋਂ ਉਤਰ ਕੇ ਉੱਠਿਆ ਖੜਿਆ ਨਹੀਂ ਨਹੀਂ ਜਾਂਦਾ ਸੀ।
ਜਾਂਦਾ ਸੀ। ਹਾਂਜੀ।
ਤੇ ਇਸ ਨੂੰ ਥੋੜ੍ਹਾ ਜਿਹਾ ਵੀ ਚੱਲਣਾ ਪੈਂਦਾ ਤੇ ਜ਼ਮੀਨ ਤੇ ਰਿੜ ਕੇ ਚੱਲਣਾ ਪੈਂਦਾ ਸੀ। ਅੱਜ ਇਹਦੀ ਜੋ ਸਥਿਤੀ ਹੈ, ਅੱਜ ਤਾਂ ਆਏ ਵੀਲ ਚੇਅਰ 'ਤੇ ਰਿਹਾ ਹੈ, ਪਰ ਹੁਣ ਇਹ ਆਪਣੀਆਂ ਲੱਤਾਂ 'ਤੇ ਖੜ੍ਹਾ ਹੋਣ ਲੱਗ ਪਿਆ ਤੇ ਦੀਵਾਰਾਂ ਦੇ ਨਾਲ ਹੱਥ ਵਗੈਰਾ ਪਾ ਕੇ ਥੋੜ੍ਹੇ ਆਸਰੇ ਦੇ ਨਾਲ ਪੈਰਾਂ 'ਤੇ ਚੱਲਣ ਲੱਗ ਪਿਆ। ਦੋਸਤੋ, ਇੱਥੇ ਸਾਡੇ ਸੈਂਟਰ ਆ ਕੇ ਜਿੰਨੀ ਇਹਦੇ ਵਿੱਚ ਤਬਦੀਲੀ ਆਈ ਹੈ, ਅੱਜ ਤੁਹਾਨੂੰ ਉਹ ਵਿਖਾਉਣੀ ਹੈ ਕਿ ਇਹ ਕਿਸ ਤਰ੍ਹਾਂ ਦੇ ਆਸਨ ਕਿਰਿਆਵਾਂ ਕਰਨ ਦੇ ਕਾਬਲ ਹੋ ਗਿਆ ਹੈ ਤੇ ਪੋਲੀਓ ਇਹਦਾ ਹੌਲੀ ਹੌਲੀ ਠੀਕ ਹੋ ਰਿਹਾ ਹੈ ਤੇ ਜੋ ਜਿਸ ਸਪੀਡ ਨਾਲ ਇਹ ਚੱਲ ਰਿਹਾ ਹੈ, ਇਹ ਇੱਕ ਦਿਨ ਸਧਾਰਨ ਲੋਕਾਂ ਵਾਂਗ ਜ਼ਿੰਦਗੀ ਜਿਉਵੇਗਾ। ਹਾਂਜੀ ਨਾਭਾ ਜੀ, ਕਿਰਿਆ ਕਰਕੇ ਦਿਖਾਓ ਹੱਥ ਉੱਪਰ ਦੀ ਲਿਜਾਣ ਵਾਲੀ। ਹਾਂ, ਵਜਰਾਸਨ 'ਚ ਵੀ ਬੈਠ ਸਕਦੇ। ਵਜਰਾਸਨ 'ਚ ਬੈਠਣਾ ਤਾਂ ਦੂਰ ਹੈ, ਇਹਨੂੰ ਸੋਚਣਾ ਔਖਾ ਸੀ। ਹਾਂਜੀ, ਇਹ ਕਿਰਿਆ ਕਰ ਰਿਹਾ ਜੀ ਕੰਘੀ ਚਾਲਨ। ਪਹਿਲਾਂ ਹੱਥ ਕਿੱਥੇ ਕੁ ਜਾਂਦਾ ਸੀ?
ਇੱਥੇ।
ਪਹਿਲਾਂ ਇੱਥੋਂ ਉੱਪਰ ਨਹੀਂ ਸੀ ਜਾਂਦਾ। ਹੁਣ ਫਿਰ ਘੁਮਾ ਕੇ ਦਿਖਾਓ ਇੱਕ ਵਾਰੀ। ਲਓ ਜੀ, ਇਹਦੇ ਹੱਥ ਤੇ ਮੋਢੇ ਇਹਦੇ ਬਿਲਕੁਲ ਠੀਕ ਚੱਲ ਰਹੇ ਨੇ। ਹਾਂਜੀ, ਇੱਕ ਤੁਸੀਂ ਲੇਟ ਕੇ ਬਾਲ ਮਚਲਣ, ਜਿਹੜੇ ਹੱਥ ਤੇ ਪੈਰ ਆਪਾਂ ਜ਼ੋਰ ਜ਼ੋਰ ਨਾਲ ਚਲਾਉਣੇ ਆ, ਬਾਲ ਮਚਲਣ ਕਰਕੇ ਦਿਖਾਏਗਾ।
ਵੈਰੀ ਗੁੱਡ, ਇੱਕ ਤਾੜੀ ਹੋ ਜਾਵੇ। ਵਾਪਸ ਲੇਟੇ ਰਹੋ, ਲੇਟੇ ਰਹੋ। ਪਹਿਲਾਂ ਇਸ ਦੀ ਲੱਤ ਜ਼ਮੀਨ ਤੋਂ ਬਿਲਕੁਲ ਨਹੀਂ ਸੀ ਉੱਠਦੀ, ਠੀਕ ਹੈ ਨਾ ਬੇ?
ਹਾਂਜੀ।
ਤੇ ਹੱਥ ਵੀ ਜਿਹੜੇ ਉਹ ਬੜੇ ਥੋੜ੍ਹਾ ਥੋੜ੍ਹਾ ਕੰਮ ਕਰਦੇ ਸੀ। ਹੁਣ ਇਹ ਬਿਲਕੁਲ, ਫੇਰ ਇੱਕ ਵਾਰੀ ਕਰਕੇ ਦਿਖਾਓ। ਲੱਤਾਂ ਤੇ ਬਾਹਾਂ ਇਹਦੀਆਂ ਲਗਭਗ ਚੱਲਣ ਲੱਗ ਪਈਆਂ ਨੇ। ਵਾਪਸ ਆ ਜਾਓ, ਉੱਠ ਕੇ ਬੈਠੋ। ਹਾਂਜੀ, ਵਜਰਾਸਨ 'ਚ ਬੈਠ ਜਾਓ। ਵਜਰਾਸਨ 'ਚ ਬੈਠਣਾ, ਤੁਸੀਂ ਬੈਠੋ ਇਸ ਤਰ੍ਹਾਂ, ਗੋਡਿਆਂ ਦੇ ਭਾਰ ਖੜ੍ਹੇ ਹੋ ਕੇ ਪਿੱਛੇ ਪੈਰਾਂ 'ਤੇ ਬੈਠੋ, ਤੁਹਾਨੂੰ ਪਤਾ ਲੱਗ ਜਾਊਗਾ ਕਿ ਕਿੰਨਾ ਔਖਾ ਬੈਠਣਾ। ਇਹ ਲੜਕਾ ਬਿਲਕੁਲ ਵਧੀਆ ਸੌਖੇ ਢੰਗ ਨਾਲ ਬੈਠ ਰਿਹਾ ਹੈ ਤੇ ਇਹ ਲੰਮਾ ਸਮਾਂ ਬੈਠ ਸਕਦਾ ਇਹਦੇ ਵਿੱਚ। ਹਾਂਜੀ ਨਵਪ੍ਰੀਤ ਜੀ, ਹੁਣ ਆਪਾਂ ਪੈਰ ਦਾ ਅੰਗੂਠਾ ਨੱਕ ਨੂੰ ਲਾ ਕੇ ਦਿਖਾਵਾਂਗੇ। ਨੇੜੇ ਕਰ ਲਓ, ਇੱਕ ਵਾਰ ਫਿਰ ਲਗਾਓ। ਹਾਂਜੀ, ਹੁਣ ਦੂਸਰੇ ਪੈਰ ਨਾਲ। ਇਹ ਤਬਦੀਲੀ ਆਈ ਹੈ ਜੀ ਇਹਦੇ ਸਰੀਰ ਦੇ ਵਿੱਚ। ਤੇ ਹੁਣ ਉੱਠ ਕੇ ਬੈਠੋ ਤੁਸੀਂ। ਪਹਿਲਾਂ ਇਹ ਕਿਰਿਆਵਾਂ ਦੂਰ ਨੇ, ਇਹਦੇ ਲਈ ਹਿੱਲਣਾ ਜੁਲਣਾ ਵੀ ਔਖਾ ਸੀਗਾ। ਇਹਦੇ ਮਾਂ-ਬਾਪ ਲਈ ਵੀ ਸਮੱਸਿਆ ਸੀ। ਜਦੋਂ ਸਾਡੇ ਕੋਲ ਆਇਆ ਸੀ ਤੇ ਸਾਨੂੰ ਬੜੀ ਚਿੰਤਾ ਸੀ ਇਸ ਗੱਲ ਦੀ ਕਿ ਨੌਜਵਾਨ ਮੁੰਡਾ ਹੈ, ਬੜੀ ਵੱਡੀ ਸਮੱਸਿਆ 'ਚ। ਤੇ ਯੋਗ ਦੇ ਰਾਹੀਂ ਸਾਨੂੰ ਉਮੀਦ ਸੀ, ਨਾਲ ਯਕੀਨ ਸੀ ਕਿ ਇਹ ਠੀਕ ਹੋ ਸਕਦਾ ਹੈ। ਪਹਿਲਾਂ ਇਹਦੇ ਲਈ ਖੜ੍ਹਾ ਹੋਣਾ ਔਖਾ ਸੀ, ਹੁਣ ਸਹਾਰੇ ਦੇ ਨਾਲ ਖੜ੍ਹਾ ਹੋ ਜਾਂਦਾ ਹੈ। ਇਹ ਖੜ੍ਹਾ ਹੋ ਕੇ ਦਿਖਾਏਗਾ, ਮੇਰਾ ਹੱਥ ਫੜੋ। ਇਹ ਮੈਂ ਕੋਈ ਇਹਨੂੰ ਜ਼ਿਆਦਾ ਆਸਰਾ ਨਹੀਂ ਦੇ ਰਿਹਾ। ਇਹਦੇ ਪੈਰ ਹੌਲੀ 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 ਕੰਮ ਕਰਨ ਲੱਗ ਪਏ ਨੇ ਤੇ ਇਹ ਚੱਲ ਕੇ ਦਿਖਾਏਗਾ ਆਰਾਮ ਨਾਲ। ਹਾਂਜੀ ਨਾਭਾ ਜੀ, ਪਹਿਲਾਂ ਔਖਾ ਸੀ, ਬਹੁਤ ਔਖਾ ਸੀ। ਹਾਂ, ਹੁਣ ਪਿੱਛੇ ਚੱਲਾਂਗੇ ਉੱਥੇ ਹੀ। ਆਰਾਮ ਨਾਲ ਬੈਠ ਜਾਓ।
ਹਾਂਜੀ। ਬਾਏ।
ਦੋਸਤੋ, ਫੇਰ ਦੁਬਾਰਾ ਬੇਨਤੀ ਹੈ, ਸਾਡਾ ਚੈਨਲ ਸਬਸਕ੍ਰਾਈਬ ਕਰ ਲਵੋ ਤਾਂ ਜੋ ਇਹੋ ਜਿਹੀਆਂ ਹੋਰ ਵਿਲੱਖਣ ਜਾਣਕਾਰੀ ਭਰਪੂਰ ਵੀਡੀਓਜ਼ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਜੇ ਵੀਡੀਓ ਚੰਗੀ ਲੱਗੀ ਏ ਤੇ ਜਿਨ੍ਹਾਂ ਨੂੰ ਪਿਆਰ ਕਰਦੇ ਹੋ, ਜਿਹੜੇ ਕੋਈ ਤੁਹਾਡੇ ਭੈਣ ਭਰਾ ਸਮੱਸਿਆ 'ਚ ਨੇ, ਕੋਈ ਆਂਢ ਗੁਆਂਢ 'ਚ ਬੱਚਾ ਇਸ ਤਰ੍ਹਾਂ ਦੀ ਸਮੱਸਿਆ 'ਚ ਹੈ ਜਾਂ ਕਿਤੇ ਦੂਰ ਦੁਰਾਡੇ ਆ, ਉਹਦੇ ਤੱਕ ਸ਼ੇਅਰ ਜ਼ਰੂਰ ਕਰੋ। ਇੱਕ ਵਾਰ ਸਾਡਾ ਸੰਦੇਸ਼ ਜ਼ਰੂਰ ਪਹੁੰਚਾਓ। ਅਸੀਂ ਫ੍ਰੀ ਇਲਾਜ ਕਰ ਰਹੇ ਹਾਂ, ਕਿਸੇ ਤੋਂ ਕੋਈ ਫੀਸ ਨਹੀਂ ਲੈਂਦੇ, ਕਿਸੇ ਤੋਂ ਕੋਈ ਪੈਸਾ ਨਹੀਂ ਲੈਂਦੇ। ਤੁਸੀਂ ਕਿਸੇ ਨਾ ਕਿਸੇ ਇਸ ਤਰ੍ਹਾਂ ਜਾਂ ਹੋਰ ਸਮੱਸਿਆ 'ਚ ਆਏ ਭੈਣ ਭਰਾ ਲਈ, ਬੱਚੇ ਲਈ, ਬੱਚੀ ਲਈ ਰਾਹ ਦਸੇਰਾ ਬਣ ਸਕਦੇ ਹੋ। ਅਸੀਂ ਨਸ਼ੇ ਛਡਾਉਣ 'ਤੇ ਵੀ ਕੰਮ ਕਰ ਰਹੇ ਹਾਂ। ਅਨੇਕਾਂ ਬੱਚੇ ਹੁਣ ਤੱਕ ਸਾਡੇ ਸੈਂਟਰ ਤੋਂ ਨਸ਼ਾ ਮੁਕਤ ਹੋ ਕੇ ਗਏ ਨੇ, ਅਨੇਕਾਂ ਬਿਮਾਰੀ ਮੁਕਤ ਹੋ ਕੇ ਗਏ ਨੇ। ਇਹ ਜਿੰਨੇ ਪਿੱਛੇ ਭੈਣਾਂ ਭਰਾ ਬੈਠੇ ਨੇ, ਇਹ ਜਦੋਂ ਆਏ ਸੀ ਕਿਸੇ ਨਾ ਕਿਸੇ ਸਮੱਸਿਆ 'ਚ ਸੀਗੇ। ਇਹ ਮੇਰੇ ਸੈਂਟਰ ਦੇ ਨੇੜਲੇ ਘਰਾਂ ਤੋਂ ਨੇ, ਇਹ ਰੋਜ਼ ਆ ਜਾ ਸਕਦੇ ਨੇ। ਤੇ ਇਹ ਲਗਭਗ, ਹਾਂਜੀ, ਠੀਕ ਹੋ ਹੁਣ? ਹੱਥ ਖੜਾ ਕਰਕੇ ਦੱਸੋ ਜਿਨ੍ਹਾਂ ਦੀਆਂ ਬਿਮਾਰੀਆਂ ਠੀਕ ਹੋ ਗਈਆਂ ਨੇ। ਇਹ ਸਾਰੇ ਠੀਕ ਹੋਏ ਨੇ ਤੇ ਤੁਹਾਡੇ ਸਾਹਮਣੇ ਗਵਾਹੀ ਭਰ ਰਹੇ ਨੇ। ਤੁਸੀਂ ਵੀ ਕਿਸੇ ਨਾ ਕਿਸੇ ਹੋਰ ਭੈਣ ਭਰਾ ਲਈ ਜਾਂ ਆਪਣੇ ਲਈ ਤੰਦਰੁਸਤੀ ਦਾ ਰਾਹ ਲੱਭ ਸਕਦੇ ਹੋ, ਜ਼ਿੰਦਗੀ ਸੌਖੀ ਹੋ ਜਾਏਗੀ। ਫਿਰ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਲਾਈਕ ਸ਼ੇਅਰ ਵੀ ਕਰ ਦਿਓ। ਤੁਹਾਡਾ ਸਾਰਿਆਂ ਦਾ ਧੰਨਵਾਦ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।